ਇੱਕ ਵਾਰ ਫਿਰ ਤੋਂ ਸਿੱਖ ਜਥੇਬੰਦੀਆਂ ਵੱਡਾ ਇਕੱਠ ਕਰਨ ਜਾ ਰਹੀਆਂ ਨੇ। ਜੀ ਹਾਂ, ਇਹ ਵੱਡਾ ਇਕੱਠ 15 ਫਰਵਰੀ ਨੂੰ ਹੋਵੇਗਾ, ਜਿਸ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੇ ਕੌਮੀ ਇਨਸਾਫ ਮੋਰਚਾ ਚੱਲਦੇ ਨੂੰ ਕਾਫੀ ਸਮਾਂ ਹੋ ਗਿਆ ਹੈ, ਪਰ ਇਹ ਮੋਰਚਾ ਹਮੇਸ਼ਾ ਚੱਲਦਾ ਰਹੇਗਾ। ਦੂਜੇ ਪਾਸੇ ਦੀਪ ਸਿੱਧੂ ਦੀ ਬਰਸੀ ਜਿਹੜੀ ਕਿ ਮਨਾਉਣ ਦੇ ਲਈ ਉਹਨਾਂ ਨੇ ਸਿੱਖ ਜਥੇਬੰਦੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ 15 ਫਰਵਰੀ ਨੂੰ ਜਿਹੜਾ ਕਿ ਦੀਪ ਸਿੱਧੂ ਦੀ ਬਰਸੀ ਮਨਾਈ ਜਾਵੇਗੀ, ਜਿਸ ਦੇ ਵਿੱਚ ਸਿੱਖ ਕੌਮ ਨੂੰ ਖਾਸ ਤੌਰ ਤੇ ਅਪੀਲ ਕਰਦੇ ਆ ਤੇ ਉੱਥੇ ਹੀ ਪੰਜਾਬੀਆਂ ਨੂੰ ਵੀ ਉਹਨਾਂ ਨੇ ਸੁਨੇਹਾ ਲਗਾਇਆ ਹੈ ਕਿ ਇਸ ਬਰਸੀ ਦੇ ਵਿੱਚ ਜਿਹੜਾ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਹੋਰ ਕੀ ਕੁਝ ਕਹਿਣਾ ਬਾਬਾ ਰਾਜਾ ਰਾਜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਇਹ ਮੋਰਚਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਚੱਲਦਾ ਰਹੂਗਾ, ਫੌਜਾਂ ਡਟੀਆਂ ਰਹਿਣਗੀਆਂ। ਤੇ 15 ਫਰਵਰੀ ਆ ਰਹੀ ਆ, ਆਪ ਸਾਰਿਆਂ ਨੂੰ ਪਤਾ ਵੀ ਸਾਡਾ ਉਹ ਕੌਮੀ ਯੋਧਾ ਵੀਰ ਦੀਪ ਸਿੱਧੂ, ਜਿਹਦੀ ਚੌਥੀਵੀਂ ਜਿਹੜੀ ਹੈਗਾ ਬਰਸੀ ਸਮਾਗਮ ਮਨਾਇਆ ਜਾ ਰਿਹਾ, ਉਹਨਾਂ ਦੀ ਯਾਦ ਦੇ ਵਿੱਚ ਚੌਂਕੀ ਮਾਨ ਨੇੜੇ ਮੁੱਲਾਪੁਰ, ਚੌਂਕੀ ਮਾਨ ਨੇੜੇ ਆ ਜਿਹੜੀ ਯੂਨੀਵਰਸਿਟੀ, ਸਿਟੀ ਯੂਨੀਵਰਸਿਟੀ ਆ, ਉਹਦੇ ਕੋਲ ਜਿਹੜਾ ਉਹਨਾਂ ਦਾ ਸਥਾਨ ਬਣਿਆ ਹੋਇਆ। ਸਾਡੇ ਵੱਲੋਂ, ਨਿਹੰਗ ਸਿੰਘ ਫੌਜਾਂ ਵੱਲੋਂ, ਦਲ ਪੰਥ ਵੱਲੋਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਆਓ ਆਪਾਂ ਉਸ ਵੀਰ ਨੂੰ ਯਾਦ ਕਰੀਏ। ਉਹਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਮਨਾਉਂਦੇ ਹੋਏ 15 ਤਰੀਕ ਨੂੰ ਚੌਂਕੀ ਮਾਨ ਪਹੁੰਚ ਕੇ ਉਹਨਾਂ ਦੀ ਬਰਸੀ ਸਮਾਗਮ ਦੇ ਵਿੱਚ ਹਿੱਸੇ ਲਈਏ ਤੇ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਭੇਟ ਕਰੀਏ ਤੇ ਜਿਹੜੀ ਉਹਨਾਂ ਦੀ ਵਾਰਸ ਪੰਜਾਬ ਜਥੇਬੰਦੀ ਆ, ਉਹਦਾ ਵੱਧ ਤੋਂ ਵੱਧ ਸਹਿਯੋਗ ਦਈਏ। 15 ਤਰੀਕ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਚੌਂਕੀ ਮਾਨ ਪਹੁੰਚਣਾ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਇਹ ਮੋਰਚਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਚੱਲਦਾ ਰਹੂਗਾ, ਫੌਜਾਂ ਡਟੀਆਂ ਰਹਿਣਗੀਆਂ। ਤੇ 15 ਫਰਵਰੀ ਆ ਰਹੀ ਆ, ਆਪ ਸਾਰਿਆਂ ਨੂੰ ਪਤਾ ਵੀ ਸਾਡਾ ਉਹ ਕੌਮੀ ਯੋਧਾ ਵੀਰ ਦੀਪ ਸਿੱਧੂ, ਜਿਹਦੀ ਚੌਥੀਵੀਂ ਜਿਹੜੀ ਹੈਗਾ ਬਰਸੀ ਸਮਾਗਮ ਮਨਾਇਆ ਜਾ ਰਿਹਾ, ਉਹਨਾਂ ਦੀ ਯਾਦ ਦੇ ਵਿੱਚ ਚੌਂਕੀ ਮਾਨ ਨੇੜੇ ਮੁੱਲਾਪੁਰ, ਚੌਂਕੀ ਮਾਨ ਨੇੜੇ ਆ ਜਿਹੜੀ ਯੂਨੀਵਰਸਿਟੀ, ਸਿਟੀ ਯੂਨੀਵਰਸਿਟੀ ਆ, ਉਹਦੇ ਕੋਲ ਜਿਹੜਾ ਉਹਨਾਂ ਦਾ ਸਥਾਨ ਬਣਿਆ ਹੋਇਆ। ਸਾਡੇ ਵੱਲੋਂ, ਨਿਹੰਗ ਸਿੰਘ ਫੌਜਾਂ ਵੱਲੋਂ, ਦਲ ਪੰਥ ਵੱਲੋਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਆਓ ਆਪਾਂ ਉਸ ਵੀਰ ਨੂੰ ਯਾਦ ਕਰੀਏ। ਉਹਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਮਨਾਉਂਦੇ ਹੋਏ 15 ਤਰੀਕ ਨੂੰ ਚੌਂਕੀ ਮਾਨ ਪਹੁੰਚ ਕੇ ਉਹਨਾਂ ਦੀ ਬਰਸੀ ਸਮਾਗਮ ਦੇ ਵਿੱਚ ਹਿੱਸੇ ਲਈਏ ਤੇ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਭੇਟ ਕਰੀਏ ਤੇ ਜਿਹੜੀ ਉਹਨਾਂ ਦੀ ਵਾਰਸ ਪੰਜਾਬ ਜਥੇਬੰਦੀ ਆ, ਉਹਦਾ ਵੱਧ ਤੋਂ ਵੱਧ ਸਹਿਯੋਗ ਦਈਏ। 15 ਤਰੀਕ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਚੌਂਕੀ ਮਾਨ ਪਹੁੰਚਣਾ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਇਹ ਮੋਰਚਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਚੱਲਦਾ ਰਹੂਗਾ, ਫੌਜਾਂ ਡਟੀਆਂ ਰਹਿਣਗੀਆਂ। ਤੇ 15 ਫਰਵਰੀ ਆ ਰਹੀ ਆ, ਆਪ ਸਾਰਿਆਂ ਨੂੰ ਪਤਾ ਵੀ ਸਾਡਾ ਉਹ ਕੌਮੀ ਯੋਧਾ ਵੀਰ ਦੀਪ ਸਿੱਧੂ, ਜਿਹਦੀ ਚੌਥੀਵੀਂ ਜਿਹੜੀ ਹੈਗਾ ਬਰਸੀ ਸਮਾਗਮ ਮਨਾਇਆ ਜਾ ਰਿਹਾ ਉਹਨਾਂ ਦੀ ਯਾਦ ਦੇ ਵਿੱਚ ਚੌਂਕੀ ਮਾਨ ਨੇੜੇ ਮੁੱਲਾਪੁਰ ਚੌਂਕੀ ਮਾਨ ਨੇੜੇ ਆ ਜਿਹੜੀ ਯੂਨੀਵਰਸਿਟੀ, ਸਿਟੀ ਯੂਨੀਵਰਸਿਟੀ ਆ, ਉਹਦੇ ਕੋਲ ਜਿਹੜਾ ਉਹਨਾਂ ਦਾ ਸਥਾਨ ਬਣਿਆ ਹੋਇਆ। ਸਾਡੇ ਵੱਲੋਂ ਨਿਹੰਗ ਸਿੰਘ ਫੌਜਾਂ ਵੱਲੋਂ, ਦਲ ਪੰਥ ਵੱਲੋਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਆਓ ਆਪਾਂ ਉਸ ਵੀਰ ਨੂੰ ਯਾਦ ਕਰੀਏ। ਉਹਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਮਨਾਉਂਦੇ ਹੋਏ 15 ਤਰੀਕ ਨੂੰ ਚੌਂਕੀ ਮਾਨ ਪਹੁੰਚ ਕੇ ਉਹਨਾਂ ਦੀ ਬਰਸੀ ਸਮਾਗਮ ਦੇ ਵਿੱਚ ਹਿੱਸੇ ਲਈਏ ਤੇ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਭੇਟ ਕਰੀਏ ਤੇ ਜਿਹੜੀ ਉਹਨਾਂ ਦੀ ਵਾਰਸ ਪੰਜਾਬ ਜਥੇਬੰਦੀ ਆ ਉਹਦਾ ਵੱਧ ਤੋਂ ਵੱਧ ਸਹਿਯੋਗ ਦਈਏ। 15 ਤਰੀਕ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਚੌਂਕੀ ਮਾਨ ਪਹੁੰਚਣਾ।